ਜੀ ਆਇਆਂ ਨੂੰ, ਸਤਿ ਸ੍ਰੀ ਅਕਾਲ। ਕਿੱਦਾਂ ਹਾਲ ਚਾਲ ਹੈ? ਉਮੀਦ ਕਰਦਾ ਸਭ ਵਧੀਆ ਹੋਵੇਗਾ ਤੇ ਰੱਬ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ।
ਕਲਾ ਦੇ ਵਿੱਚ ਰੱਖੇ।
ਅੱਛਾ, ਜਿਵੇਂ ਕਿ ਅੰਮ੍ਰਿਤ ਸਿੰਘ ਭਾਜੀ ਦੇ ਬਾਰੇ ਚ ਬੜੀਆਂ ਗੱਲਾਂ ਬਾਤਾਂ ਕੀਤੀਆਂ ਜਾ ਰਹੀਆਂ ਨੇ ਕਿ ਉਹ ਉਹਨਾਂ ਨੇ ਸਿਰੰਡਰ ਕਿਉਂ ਨਹੀਂ ਕੀਤਾ, ਉਹ ਭੱਜ ਕਿਉਂ ਗਏ, ਉਹ ਮੁਲਕੋਂ ਬਾਹਰ ਕਿਉਂ ਚਲੇ ਗਏ।
ਹੂੰ ਹੂੰ ਇਦਾਂ ਹੀ,
ਸੌ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਨੇ ਪੰਜਾਬ ਦੇ ਵਿੱਚ ਉਹਨਾਂ ਦੇ ਬਾਰੇ ਚ ਕੀਤੀਆਂ ਜਾਂਦੀਆਂ ਪਈਆਂ ਨੇ।
ਬਿਲਕੁਲ ਜੀ, ਇਦਾਂ ਹੀ ਹੈ।
ਤੇ ਇੱਕ ਛੋਟੀ ਜਿਹੀ ਵੀਡੀਓ ਆਈ ਸੀ ਸਾਡੇ ਕੋਲ, ਮੈਂ ਕਿਹਾ ਚਲੋ ਜੀ ਇਹ ਵਿਚਾਰ ਕਰਦੇ ਹਾਂ ਇਸ ਵੀਡੀਓ ਦੇ ਉੱਤੇ। ਪਹਿਲੇ ਵੀਡੀਓ ਦੇਖਦੇ ਹਾਂ, ਫਿਰ ਕਰਦੇ ਹਾਂ ਗੱਲਬਾਤ।
ਚਲੋ ਜੀ, ਪਹਿਲੇ ਵੀਡੀਓ ਵੇਖ ਲਈਏ।
ਸਿੰਘ ਮਹਿਰੋਂ ਨੇ ਸਰੈਂਡਰ ਕਰ ਦੇਣਾ ਜਾਂ ਨਹੀਂ ਕਰਨਾ, ਇਹ ਸਮੇਂ ਦੇ ਉੱਤੇ ਨਿਰਭਰ ਕਰਦੀ ਗੱਲ ਹੈ। ਪਰ ਜਿਹੜੇ ਸਿੱਖ ਭਾਈਚਾਰੇ ਦੇ ਲੋਕ ਆ, ਉਹ ਆਪਸ ਦੇ ਵਿੱਚ ਠੈਂਗਮ ਠੈਂਗੀ ਹੋਣ ਲੱਗੇ ਪਏ ਆ। ਕੋਈ ਇਹ ਗੱਲ ਕਹਿੰਦਾ ਵੀ ਭਾਈ ਦੁਬਈ ਦੇ ਵਿੱਚ ਭੱਜ ਜਾਣਾ ਕੋਈ ਮਾੜੀ ਗੱਲ ਨਹੀਂ ਹੁੰਦੀ, ਤੇ ਕਈ ਇਹ ਗੱਲ ਕਹਿੰਦੇ ਵੀ ਇਹ ਕਿਹੜੀ ਸੂਰਮਗਤੀ ਹੋਈ ਵੀ ਭਾਈ ਆਪਾਂ ਦੁਬਈ ਦੇ ਵਿੱਚ ਕੁੜੀ ਨੂੰ ਮਾਰ ਕੇ ਭੱਜ ਗਏ ਆ।
ਹੂੰ
ਮੇਰੀ ਬੇਨਤੀ ਆ ਵੀ ਆਪਸ ਦੇ ਵਿੱਚ ਇੱਕ ਦੂਜੇ ਦੀ ਜਿਹੜੇ ਦਫਾ ਪੱਟਦੇ ਆ, ਜਿਹੜੇ ਮਿੱਟੀ ਪੱਟ ਰਹੇ ਆ, ਤੇ ਸਿੱਖ ਸਿੱਖ ਦੇ ਖਿਲਾਫ ਜਿਹੜਾ ਭੁਗਤ ਰਿਹਾ, ਸੋਸ਼ਲ ਮੀਡੀਆ ਦੇ ਉੱਤੇ ਆ ਕੇ ਆਪਦਾ ਘੜਮੱਸ ਨਾ ਪੇਸ਼ ਕਰਿਆ ਕਰੋ।
ਹੂੰ
ਜਿਹੜਾ ਵੀ ਤੁਹਾਡਾ ਰੌਲਾ, ਉਹ ਕਮਰੇ ਦੇ ਵਿੱਚ ਬੈਠ ਕੇ ਜਾਂ ਕਿਸੇ ਸ਼ਹਿਰ ਪਿੰਡ ਦੇ ਵਿੱਚ, ਨਗਰ ਖੇੜੇ ਦੇ ਵਿੱਚ ਬੈਠ ਕੇ ਮਸਲਾ ਹੱਲ ਕਰ ਲਿਆ ਕਰੋ। ਦੁਨੀਆ ਭਰ ਦੇ ਵਿੱਚ ਮਿੱਟੀ ਪਟਾਉਣ ਦੇ ਵਿੱਚ ਸਾਡਾ ਆਪਣਾ ਬਹੁਤ ਯੋਗਦਾਨ ਆ, ਆਪਾਂ ਇਵੇਂ ਨਾ ਕਰਿਆ ਕਰੀਏ।
ਇਸੇ ਤਰ੍ਹਾਂ ਹੀ ਹੈ।
ਕਮਲ ਕੌਰ ਉਰਫ ਕੰਚਨ ਕੁਮਾਰੀ ਦੀ ਪੋਸਟਮਾਰਟਮ ਦੀ ਰਿਪੋਰਟ ਆ ਗਈ ਆ। ਉਹਦੇ ਵਿੱਚ ਉਹਦੀ ਮੌਤ ਦਾ ਕਾਰਨ ਦਮ ਘੁੱਟਣਾ, ਉਹਦੇ ਵਿੱਚ ਉਹਦੀ ਮੌਤ ਦਾ ਕਾਰਨ ਗਲ ਘੁੱਟਣਾ, ਇਹ ਬਿਲਕੁਲ ਗੱਲ ਕਲੀਅਰ ਹੋ ਗਈ ਆ। ਪਰ ਉਹਦੇ ਸਰੀਰ ਦੇ ਕੁਝ ਅੰਗਾਂ ਦੇ ਉੱਤੇ ਸੱਟਾਂ ਵੀ ਆ। ਉਹਦੇ ਸਰੀਰ ਦੇ ਹੋਰ ਅੰਗਾਂ ਤੋਂ ਇਲਾਵਾ ਗੁਪਤ ਅੰਗ ਦੇ ਕੋਲ ਵੀ ਇੱਕ ਸੱਟ ਦਾ ਨਿਸ਼ਾਨ। ਇਹ ਹੁਣ ਪਤਾ ਲੱਗੂਗਾ ਵਿਸਰਾ ਰਿਪੋਰਟ ਆਉਣ ਤੋਂ ਬਾਅਦ। ਵਿਸਰਾ ਰਿਪੋਰਟ ਕੀ ਹੁੰਦੀ ਆ, ਸ਼ਾਇਦ ਕੁਝ ਪੰਜਾਬੀਆਂ ਨੂੰ ਨਾ ਪਤਾ ਹੋਵੇ। ਪੋਸਟਮਾਰਟਮ ਦੀ ਰਿਪੋਰਟ ਛੇਤੀ ਆ ਜਾਂਦੀ ਹੈ। ਵਿਸਰਾ ਰਿਪੋਰਟ ਮਰਨ ਦੇ ਕਾਰਨਾਂ ਦਾ ਜਾਂ ਮਰਨ ਤੋਂ ਕੁਝ ਮਿੰਟ ਜਾਂ ਕੁਝ ਘੰਟੇ ਪਹਿਲਾਂ ਦੀਆਂ ਸਥਿਤੀਆਂ ਦਾ ਵੇਰਵਾ ਬਿਆਨ ਕਰਨ ਵਾਲੀ ਰਿਪੋਰਟ ਹੁੰਦੀ ਹੈ, ਜਿਹੜੀ ਕਿ ਬਹੁਤ ਤਫਸੀਲ ਦੇ ਵਿੱਚ, ਬਹੁਤ ਬਰੀਕੀ ਦੇ ਵਿੱਚ ਹੁੰਦੀ ਹੈ।
ਹੂੰ
ਉਹਦੇ ਵਿੱਚ ਇਹ ਪਤਾ ਲੱਗ ਜਾਂਦਾ ਜੀ ਕਿ ਭਾਈ ਮਰਨ ਤੋਂ ਪਹਿਲਾਂ ਜਾਂ ਉਹਨੂੰ ਮਾਰਨ ਤੋਂ ਪਹਿਲਾਂ ਬੰਦੇ ਨੇ ਕੋਈ ਜ਼ਹਿਰੀਲੀ ਚੀਜ਼ ਖਾਧੀ, ਉਹਦੇ ਨਾਲ ਸਰੀਰਕ ਵਧੀਕੀ ਹੋਈ ਕਿ ਨਹੀਂ, ਉਹਦਾ ਕੋਈ ਜਬਰ ਜਨਾਹ ਹੋਇਆ ਕਿ ਨਹੀਂ, ਉਹਨੂੰ ਕਿਸ ਤਰੀਕੇ ਨਾਲ ਮਾਰਿਆ ਗਿਆ, ਉਹਦੇ ਪਿੱਛੇ ਹੋਰ ਕਿਹੜੇ-ਕਿਹੜੇ ਕਾਰਨ ਆ, ਉਹਦੇ ਸਰੀਰ ਦੇ ਵਿੱਚ ਹੋਰ ਕੀ ਕੀ ਆ, ਜਿਹੜੀਆਂ ਉਹਦੇ ਤੇ ਅੰਗਾਂ ਦੇ ਉੱਤੇ ਸੱਟਾਂ ਦੇ ਨਿਸ਼ਾਨ ਆ, ਇਹ ਕਿੰਨੀ ਦਬਾਅ ਦੇ ਵਿੱਚ ਕੀ ਕੀ ਕੁਝ ਉਹਦੇ ਨਾਲ ਹੋਇਆ ਹੋਊਗਾ।
ਹੂੰ
ਇਹ ਪੋਸਟਮਾਰਟਮ ਦੀ ਰਿਪੋਰਟ ਤੋਂ ਵਿਸਰਾ ਰਿਪੋਰਟ ਭਿੰਨ ਹੁੰਦੀ ਆ, ਤੇ ਇਹਦੇ ਵਿੱਚੋਂ ਕੱਲੀ ਕੱਲੀ ਗੱਲ ਦੀ ਬਰੀਕੀ ਲੱਭਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਮਰਨ ਦੇ ਜਾਂ ਮਾਰਨ ਦੇ ਕਾਰਨਾਂ ਦੀ ਤਫਸੀਲ ਸਾਹਮਣੇ ਆਉਂਦੀ ਆ, ਮੋਟੀ ਮੋਟੀ ਗੱਲ ਨਹੀਂ, ਉਹ ਬਰੀਕੀ ਦੇ ਨਾਲ। ਜਿਵੇਂ ਕਿ ਆਪਾਂ ਇਹ ਗੱਲ ਕਹਿੰਦੇ ਕਿ ਪਹਿਲਾਂ ਤਾਂ ਆਪਾਂ ਸਿੱਧਾ ਲਿਵਰ ਦਾ ਟੈਸਟ ਕਰਵਾ ਲੈਂਦੇ ਸੀ ਵੀ ਲਿਵਰ ਕਿਵੇਂ ਆ। ਹੁਣ ਉਤਲੇ ਟੈਸਟ ਆ ਗਏ ਆ, ਉਹ ਬਿਲਕੁਲ ਪਤਾਲ ਦੇ ਵਿੱਚੋਂ ਜਿਵੇਂ ਗੱਲ ਕੱਢ ਲਿਆਉਂਦੇ ਹੁੰਦੇ ਆ ਵੀ ਭਾਈ ਇਹਦੇ ਪਿੱਛੇ ਇੱਕ ਆਹ ਕਾਰਨ ਆ, ਇੱਕ ਇਹਦੇ ਪਿੱਛੇ ਆਹ ਕਾਰਨ ਆ, ਇਹਦੇ ਵਿੱਚ ਇਹਦੀ ਵਾਧ ਆ, ਇਹਦੀ ਘਾਟ ਆ, ਇਸ ਤਰੀਕੇ ਦੇ
ਅੱਛਾ, ਉਹ ਰਿਪੋਰਟਾਂ ਦਾ ਇੰਤਜ਼ਾਰ ਕੀਤਾ ਜਾ ਰਿਹਾ, ਰਿਪੋਰਟਾਂ ਆਉਣਗੀਆਂ ਤੇ ਸਮਝ ਆਏਗੀ
ਸਮਝ
ਨਾਲ।
ਕੀ ਹੋਇਆ ਤੇ ਕੀ ਨਹੀਂ ਹੋਇਆ।
ਆਏਗੀ, ਹਾਂਜੀ।
ਉਵੇਂ ਹੀ ਜਿਹੜੀ ਇਹ ਵਿਸਰਾ ਰਿਪੋਰਟ ਆ, ਇਹ ਤੁਹਾਡੀ ਮੌਤ ਜਾਂ ਜਿਹੜੀ ਵੀ ਮੌਤ ਹੋਈ ਆ ਉਹਦੇ ਵੱਖੋ ਵੱਖਰੇ ਕਾਰਨਾਂ ਦੀ ਤਫਸੀਲ ਲੈ ਕੇ ਸਾਹਮਣੇ ਆਉਂਦੀ। ਖੈਰ, ਇਹ ਉਹ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ ਵੀ ਭਾਈ ਉਹਦੇ ਨਾਲ ਮਰਨ ਤੋਂ ਪਹਿਲਾਂ ਜਾਂ ਮਾਰਨ ਤੋਂ ਪਹਿਲਾਂ ਕੋਈ ਸਰੀਰਕ ਵਧੀਕੀ ਕੀਤੀ ਗਈ ਕਿ ਨਹੀਂ, ਕੋਈ ਜਿਨਸੀ ਸ਼ੋਸ਼ਣ ਕੀਤਾ ਗਿਆ ਕਿ ਨਹੀਂ। ਇਹ ਗੱਲ ਮੈਂ ਕਿਉਂ ਕਹਿਣਾ, ਕਿਉਂਕਿ ਪੰਜਾਬ ਦੇ ਹੀ ਰਹਿਣ ਵਾਲੇ ਕੁਝ ਕੁ ਲੋਕਾਂ ਨੇ ਇਹ ਗੱਲ ਕਹਿਣੀ ਸ਼ੁਰੂ ਕਰ ਦਿੱਤੀ ਆ ਕਿ Amritpal Singh Mehron ਤੇ ਉਹਦੇ ਨਾਲ ਦੇ ਦੋ ਸਾਥੀ ਜਿਹੜੇ ਪੁਲਿਸ ਦੀ ਗ੍ਰਿਫਤ ਦੇ ਵਿੱਚ ਆ, ਜਿਹੜੇ ਹੁਣ ਜੇਲ੍ਹ ਦੇ ਵਿੱਚ ਭੇਜ ਦਿੱਤੇ ਗਏ, ਸ਼ਾਇਦ ਬਠਿੰਡੇ ਵਾਲੀ ਜੇਲ੍ਹ ਦੇ ਵਿੱਚ, ਉਹਨਾਂ ਦੇ ਵੱਲੋਂ ਕਮਲ ਕੌਰ ਦੇ ਨਾਲ ਪਹਿਲਾਂ ਜ਼ਿਆਦਤੀ ਕੀਤੀ ਗਈ ਹੈ, ਧੱਕਾ ਕੀਤਾ ਗਿਆ ਸਰੀਰਕ, ਤੇ ਬਾਅਦ ਦੇ ਵਿੱਚ ਉਹਨੂੰ ਮਾਰਿਆ ਗਿਆ।
ਹੂੰ
ਹੁਣ ਕਈ ਲੋਕ ਇਹ ਗੱਲ ਕਹੀ ਜਾਂਦੇ ਵੀ ਇਹ ਤਾਂ ਕਾਮ ਦੇ ਭੁੱਖੇ ਲੋਕ ਆ, ਇਹਨਾਂ ਨੇ ਆਹੀ ਕੁਝ ਕਰਨੀ, ਇਹਨਾਂ ਨੇ ਕਰਤੂਤ ਵਿਖਾ ਦਿੱਤੀ ਆ। ਕਈ ਲੋਕ ਇਹ ਗੱਲ ਕਹਿੰਦੇ ਵੀ ਐਦਾਂ ਦੀ ਗੱਲ ਹੈ ਨਹੀਂ, ਇਹ ਤਾਂ ਕੰਜਰ ਲੋਕ ਨੇ, ਮਾੜੇ ਲੋਕ ਨੇ, ਘਟੀਆ ਲੋਕ ਨੇ ਜਿਨ੍ਹਾਂ ਦੇ ਵੱਲੋਂ ਆਹ ਦੋਸ਼ ਲਾਏ ਜਾ ਰਹੇ ਆ। ਮੇਰੀ ਦੋਵਾਂ ਧਿਰਾਂ ਨੂੰ ਬੇਨਤੀ ਆ, ਹਾਲੇ ਠਰਮਾ ਰੱਖੋ, ਨਾ ਕਿਸੇ ਨੂੰ ਚੰਗਾ ਕਹੋ, ਨਾ ਕਿਸੇ ਨੂੰ ਮਾੜਾ ਕਹੋ।
ਨਾ ਮਾੜਾ ਕਹੋ।
ਹੋ ਸਕਦਾ ਕੋਈ ਸਰੀਰਕ ਵਧੀਕੀ ਨਾ ਕੀਤੀ ਹੋਵੇ, ਕੋਈ ਜ਼ਿਆਦਤੀ ਨਾ ਕੀਤੀ ਹੋਵੇ, ਤੇ ਹੋ ਸਕਦਾ ਭਾਈ ਕੀਤੀ ਹੋਵੇ, ਇਹ ਆਉਣ ਵਾਲੇ ਵਕਤ ਨੇ ਤੈਅ ਕਰ ਦੇਣਾ। ਤੇ ਜਿਹੜੀ ਗੱਲ ਰਿਪੋਰਟ ਦੇ ਉੱਤੇ ਨਿਰਭਰ ਕਰਦੀ ਆ ਤੇ ਉਹਦੇ ਲਈ ਆਪਾਂ ਪਹਿਲਾਂ ਹੀ ਕਿਉਂ ਸਿੰਗ ਫਸਾਈ ਬੈਠੇ ਆ, ਆਪਾਂ ਇਹਦੇ ਵੱਲ ਗੌਰ ਕਰੀਏ। ਦੁਨੀਆ ਭਰ ਦੇ ਵਿੱਚ ਸਾਡੀ ਦਫਾ ਪੱਟਣ ਦੇ ਲਈ ਕੋਈ ਹੋਰ ਨਹੀਂ, ਆਪਾਂ ਆਪ ਜ਼ਿੰਮੇਵਾਰ ਆ। ਹੁਣ ਕਿਹੜਾ ਸਾਡੀ ਮੁਗਲਾਂ ਨਾਲ ਲੜਾਈ ਹੁੰਦੀ ਆ, ਹੁਣ ਤਾਂ ਸਿੱਖ ਦੀ ਸਿੱਖ ਨਾਲ ਹੀ ਚੱਲਦੀ ਆ। ਮੁੱਦਾ ਕਿਸੇ ਦਾ ਹੁੰਦਾ ਤੇ ਫਸ ਆਪਾਂ ਜਾਣਾ ਹੁੰਦਾ ਵਿੱਚ, ਅੱਧੇ ਕੁ ਲੋਕ ਉਹਦੇ ਪੱਖ ਦੇ ਵਿੱਚ ਹੋ ਜਾਂਦੇ, ਅੱਧੇ ਕੁ ਲੋਕ ਇੱਧਰਲੇ ਪੱਖ ਦੇ ਵਿੱਚ ਹੋ ਜਾਂਦੇ ਆ, ਤੇ ਫਿਰ ਆਪਾਂ ਅਖੀਰ ਤੇ ਕਹਿਣਾ ਹੁੰਦਾ ਏਜੰਸੀਆਂ ਨੇ ਪਾਟਕ ਪਾਤੀ ਸਾਡੇ ਵਿੱਚ। ਏਜੰਸੀਆਂ ਜੂਸੀਆਂ ਦਾ ਤਾਂ ਬਹੁਤ ਬਾਅਦ ਦਾ ਕੰਮ ਹੋਊਗਾ, ਪਹਿਲਾਂ ਤਾਂ ਆਪਣੀ ਚਾਰ ਬੰਦਿਆਂ ਦੀ ਕਿਸੇ ਨਾਲ ਬਣਦੀ ਆ, ਪਹਿਲਾਂ ਇਹ ਸੋਚ ਗਏ ਆਪਾਂ। ਹੁਣ ਉਸ ਤੋਂ ਅਗਲੀ ਗੱਲ ਆ ਗਈ, ਮੈਂ ਨਾ ਪਰਸੋਂ ਇੱਕ ਪ੍ਰਵਾਸੀ ਮਜ਼ਦੂਰ ਨੂੰ, ਜਿਹਨੂੰ ਆਪਾਂ ਭਈਆ ਕਹਿੰਦੇ ਆ, ਪ੍ਰਵਾਸੀ ਮਜ਼ਦੂਰ ਦੇ ਨਾਲ ਗੱਲ ਕੀਤੀ। ਉਹ ਸੀਗਾ ਜੀ ਝੋਨਾ ਲਾਉਣ ਦਾ ਕੰਮ ਕਰਦਾ। ਮੇਰੀ ਇੱਛਾ ਹੁੰਦੀ ਆ ਬੰਦੇ ਨੂੰ ਥੋੜ੍ਹਾ ਜਿਹਾ ਖੁਰਚ ਕੇ ਜਾਣੀਏ ਵੀ ਭਾਈ ਇਹਦੇ ਵਿੱਚ ਆਹ ਵੀ ਗੱਲ ਆ, ਆਹ ਵੀ ਗੱਲ ਆ। ਮੈਂ ਇਹਨੂੰ ਕਿਹਾ ਜੀ ਕਿ ਕੰਮ ਕਿਵੇਂ ਚੱਲਦਾ, ਜ਼ਿੰਦਗੀ ਕਿਵੇਂ ਆ? ਕਹਿੰਦਾ ਬਹੁਤ ਅੱਛਾ ਹੈ, ਠੀਕ ਹੈ, ਟਾਈਮ ਪਾਸ ਹੋ ਰਹਾ ਹੈ, ਫੈਮਿਲੀ ਕੋ ਪੈਸੇ ਭੇਜਤੇ हैं। ਮੈਂ ਕਿਹਾ ਜੀ ਕਿੰਨੇ ਮਹੀਨੇ ਲਾਓਗੇ?
ਹੂੰ
ਕਹਿੰਦਾ ਹਮ ਯਹਾਂ ਚਾਰ ਮਹੀਨੇ ਔਰ ਲਗਾਏਂਗੇ, ਉਸਕੇ ਬਾਅਦ ਹਮ ਇੱਕ ਮਹੀਨੇ ਕੇ ਲਈ ਯੂਪੀ ਜਾਏਂਗੇ। ਉਹਨੇ ਆਪਦੀਆਂ ਚਲੋ ਗੱਲਾਂ ਕਹਿਤੀਆਂ, ਬਹੁਤ ਵਧੀਆ ਗੱਲ। ਮੈਂ ਕਿਹਾ ਜੀ ਤੁਸੀਂ ਫਿਰ ਮਨੋਰੰਜਨ ਕਿਵੇਂ ਕਰਦੇ ਹੋ? ਸਾਰੀ ਦਿਹਾੜੀ ਤੁਸੀਂ ਆ ਕੋਡੇ ਹੋ ਕੇ ਝੋਨਾ ਲਾਉਣੇ ਹੋ, ਝੁੱਕ ਕੇ ਝੋਨਾ ਲਾਉਣੇ ਹੋ, ਤੁਹਾਡੀ ਤਾਂ ਪਿੱਠ ਨਹੀਂ ਸਿੱਧੀ ਹੁੰਦੀ ਹੋਣੀ, ਫਿਰ ਮਨੋਰੰਜਨ ਕਿਵੇਂ ਕਰਦੇ, ਜ਼ਿੰਦਗੀ ਕਿਵੇਂ ਜਿਉਂਦੇ ਆ? ਹਮ ਕਹਿੰਦਾ ਮੋਬਾਈਲ ਪਰ ਵੀਡੀਓ ਦੇਖਤਾ ਹੂੰ। ਮੈਂ ਕਿਹਾ ਜੀ ਕਿੰਨੀ ਕੁ ਦੇਰ ਦੇਖਦੇ ਆ? ਕਹਿੰਦਾ ਇੱਕ ਘੰਟਾ ਸਵਾ ਘੰਟਾ ਹਮ ਡੇਲੀ ਰਾਤ ਕੋ ਸੋਨੇ ਸੇ ਪਹਿਲੇ ਦੇਖਤਾ ਹੂੰ। ਮੈਂ ਕਿਹਾ ਜੀ ਫਿਰ ਤੁਸੀਂ ਯੂਪੀ ਦੇ ਬਹੁਤ ਸਾਰੇ ਲੋਕ ਐਸੇ ਹੋਣਗੇ ਜਿਹੜੇ ਕਿ ਬੇਢੱਬੀਆਂ ਗੱਲਾਂ ਕਰਦੇ, ਬਿਹਾਰ ਦੇ ਲੋਕ ਹੋਣਗੇ, ਮੱਧ ਪ੍ਰਦੇਸ਼ ਦੇ ਲੋਕ ਹੋਣਗੇ, ਜਿਹੜੇ ਗੈਰ ਪੰਜਾਬੀ ਕਹਿਣ ਦਾ ਭਾਵ ਜਿਨ੍ਹਾਂ ਦੀ ਤੁਹਾਨੂੰ ਗੱਲ ਪਸੰਦ ਨਹੀਂ, ਤੁਸੀਂ ਉਹਨਾਂ ਦੀ ਦਫਾ ਕਿੰਨੀ ਕੁ ਪੱਟਦੇ ਹੋ ਵੀ ਕਮੈਂਟ ਦੇ ਵਿੱਚ ਉਹਦੀ ਧੀ ਦੀ ਭੈਣ ਦੀ ਕਰਦੇ, ਜਿਵੇਂ ਅਸੀਂ ਪੰਜਾਬੀ ਕਰਦੇ ਹੁੰਨੇ ਆ।
ਹੂੰ ਉੱਤਰ ਪ੍ਰਦੇਸ਼ ਦੇ।
ਕਹਿੰਦਾ ਹਮਾਰੇ ਪਾਸ ਇਤਨਾ ਸਮੇਂ ਨਹੀਂ ਹੋਤਾ, ਹਮ ਦੇਖਤਾ ਹੀ ਨਹੀਂ ਉਨਕੋ, ਅਗਰ ਦੇਖਤਾ ਹੈ ਹਮ ਬੋਲਤੇ ਇਹ ਬੋਲਤਾ ਤਾਂ ਬੋਲਤਾ ਰਹੇ, ਹਮ ਕੋਈ ਔਰ ਚੀਜ਼ ਦੇਖ ਲੈਤੇ ਹੈਂ।
ਹੂੰ ਹੂੰ ਹੂੰ
ਮੈਂ ਮਨ ਦੇ ਵਿੱਚ ਸੋਚਿਆ ਯਾਰ ਸਾਡੇ ਨਾਲੋਂ ਤਾਂ ਇਹੀ ਚੰਗੇ ਆ। ਜੇ ਕਿਸੇ ਦੇ ਨਾਲ ਵਿਚਾਰਧਾਰਕ ਮਤਭੇਦ ਆ, ਉਹਨੂੰ ਕਹਿੰਦੇ ਦਫਾ ਮਾਰ, ਮੈਂ ਕੀ ਲੈਣਾ। ਸਾਡੇ ਵਾਲੇ ਤਾਂ ਮੈਂ ਨਾ ਵੀ ਉੱਤੋਂ ਦੀ ਵਲ ਭੰਨ ਕੇ ਆਉਂਦੇ ਆ ਵੀ ਲੜਨ ਦੇ ਵਾਸਤੇ। ਸਾਡੇ ਵਾਲਿਆਂ ਦੇ ਕੋਲੇ ਵਕਤ ਕਿੰਨਾ, ਵਿਹਲੇ ਕਿੰਨੇ ਅਸੀਂ ਵੀ ਭਾਈ ਉਹਨੂੰ ਗਾਲ ਕੱਢਤੀ, ਉਹਦੀ ਧੀ ਦੀ ਭੈਣ ਦੀ ਕਰਤੀ, ਉਹਨੂੰ ਕੁਛ ਕਹਿਤਾ, ਉਹਨੂੰ ਕੁਛ ਕਹਿਤਾ। ਅਸੀਂ ਤਾਂ ਆਪਦੇ ਖੇਤਾਂ ਦੇ ਵਿੱਚ ਝੁੱਕ ਕੇ ਕੋਡੀ ਢੂਈ ਜਿਹੜਾ ਉਹ ਝੋਨਾ ਲਾਉਣ ਵਾਲਿਆਂ ਨੂੰ ਆਪਾਂ ਸੁਣ ਲਈਏ, ਦੇਖ ਲਈਏ ਵੀ ਭਾਈ ਇਹ ਕੀ ਕਰਦੇ ਆ। ਇਹ ਵੀ ਸਾਡੇ ਨਾਲੋਂ ਇਸ ਮਾਮਲੇ ਦੇ ਵਿੱਚ ਚੰਗੇ ਆ। ਜਿਹੜਾ ਬੰਦਾ ਕਿਸੇ ਨੂੰ ਗਾਲਾਂ ਨਹੀਂ ਕੱਢਦਾ ਸੱਭਿਅਕ ਉਹ ਆ, ਜਿਹੜਾ ਬੰਦਾ ਚੰਗੇ ਸੁਥਰੇ ਸ਼ਬਦਾਂ ਦੀ ਵਰਤੋਂ ਕਰਦਾ ਚੰਗਾ ਉਹ ਆ।
ਬਿਲਕੁਲ।
ਹੁਣ ਜਿਵੇਂ ਆਪਸ ਦੇ ਵਿੱਚ ਲੜੋ ਲੜਾਈਆਂ ਚੱਲਦੀਆਂ, ਮੈਨੂੰ ਇਹਦੇ ਤੇ ਹੈਰਾਨੀ ਹੁੰਦੀ ਵੀ ਤੁਸੀਂ ਅੰਮ੍ਰਿਤਪਾਲ ਮਹਿਰੋਂ ਦੇ ਮੁੱਦੇ ਤੇ ਲੜੀ ਜਾਓਗੇ ਆਪਸ ਦੇ ਵਿੱਚ। ਤੁਹਾਨੂੰ ਚੰਗਾ ਲੱਗਦਾ ਬਹੁਤ ਵਧੀਆ ਗੱਲ ਆ, ਤੁਹਾਨੂੰ ਨਹੀਂ ਚੰਗਾ ਲੱਗਦਾ ਬਹੁਤ ਵਧੀਆ ਗੱਲ ਆ।
ਹੂੰ
ਕਾਨੂੰਨ ਨੂੰ ਆਪਣਾ ਕੰਮ ਕਰਨ ਦਿਓ। ਕਾਨੂੰਨ ਦੀ ਨਜ਼ਰ ਦੇ ਵਿੱਚ ਕਤਲ ਇੱਕ ਕਤਲ ਆ, ਉਹ ਭਾਵੇਂ ਕਿਸੇ ਵੀ ਕਾਰਨ ਕਰਕੇ ਕੀਤਾ ਗਿਆ ਹੋਵੇ, ਕਤਲ ਤਾਂ ਕਤਲ ਆ।
ਬਿਲਕੁਲ ਇਸ ਤਰ੍ਹਾਂ ਹੀ ਹੈ।
ਹੁਣ ਕਈ ਵਾਰੀ ਬੰਦੇ ਕਹਿਣਗੇ ਲੈ ਜੀ ਇਹਦੇ ਪਿੱਛੇ ਐਂ ਥੋੜ੍ਹੀ ਹੁੰਦਾ, ਇਹ ਐਂ, ਇਹ ਆਪਾਂ ਫੇਸਬੁੱਕ ਦੇ ਉੱਤੇ ਆਪਾਂ ਸੁਪਰੀਮ ਕੋਰਟ ਨਹੀਂ ਨਾ ਲਾ ਸਕਦੇ, ਉਹ ਮਾਣਯੋਗ ਅਦਾਲਤਾਂ ਦਾ ਕੰਮ ਆ। ਤੇਲ ਤੇ ਤੇਲ ਦੀ ਧਾਰ ਦੇਖੋ, ਕੁਝ ਕੁ ਸਮਾਂ ਵੀ ਲੈ ਲਿਆ ਕਰੋ, ਤੱਤ ਭੜੱਤੇ ਹੋ ਕੇ ਵੀ ਹੁਣੇ ਹੀ ਫੈਸਲਾ ਕਰ ਲਓ, ਹੁਣੇ ਹੀ ਮੇਰੇ ਮੁਤਾਬਕ ਹੋ ਜੇ। ਅੱਜ ਕੱਲ੍ਹ ਤਾਂ ਸਥਿਤੀ ਇਹ ਬਣੀ ਪਈ ਆ ਪੰਜਾਬੀਆਂ ਦੀ ਵੀ ਜੇਕਰ ਮੈਨੂੰ ਤੁਹਾਡੇ ਵਿਚਾਰ ਨਹੀਂ ਪਸੰਦ ਆਉਂਦੇ ਤਾਂ ਮੈਂ ਕਹਿਣ ਲੱਗ ਜਾਂਦਾ ਤੁਸੀਂ ਗੱਦਾਰ ਹੋ,
मेरे स्क्वाड से मिलो, मेन कैरेक्टर आसिफ।
ਕਹਿਣ ਲੱਗਦੇ ਵਿਕੇ ਹੋ। ਅੱਜ ਕੱਲ੍ਹ ਬਸ ਇਹ ਵੀ ਸਾਨੂੰ ਸਾਡੇ ਮੁਤਾਬਕ ਚੱਲਦਾ ਬੰਦਾ ਜਿਹੜਾ ਉਹੀ ਦੇਸ਼ ਭਗਤ ਲੱਗੂਗਾ, ਉਹੀ ਪੰਥਕ ਰਵਾਇਤਾਂ ਮੁਤਾਬਕ ਚੱਲਦਾ ਲੱਗੂਗਾ, ਉਹੀ ਪੰਜਾਬ ਦਾ ਸੂਰਮਾ ਲੱਗੂਗਾ। ਆਪਾਂ ਥੋੜ੍ਹਾ ਜਿਹਾ ਬੌਧਿਕ ਪੱਧਰ ਤੇ ਉੱਤੇ ਉੱਠ ਗਏ, ਦੁਨੀਆ ਕਿੱਥੋਂ ਕਿੱਥੇ ਪਹੁੰਚ ਗਈ ਆ, ਅਸੀਂ ਸਿਆਪਾ ਇੱਕ ਦੂਜੇ ਦੇ ਨਾਲ ਆਪਸ ਦੇ ਵਿੱਚ ਹੀ ਪਾਈ ਰੱਖਦੇ, ਇਹਨਾਂ ਗੱਲਾਂ ਨੂੰ ਸਮਝ ਗਏ।
ਇੱਕ ਦੂਜੇ ਨੂੰ ਵੱਢੀ ਜਾ ਰਹੇ ਆ।
ਹੂੰ
ਹੁਣ ਦੋ ਤਿੰਨ ਕੁੜੀਆਂ ਸਾਹਮਣੇ ਆਈਆਂ, ਉਹਨਾਂ ਨੇ ਇਹ ਗੱਲ ਕਹੀ ਆ ਵੀ ਭਾਈ ਅੰਮ੍ਰਿਤਪਾਲ ਮਹਿਰੋਂ ਤੇ ਉਹਦੇ ਸਾਥੀਆਂ ਨੇ ਗਲਤ ਕੀਤਾ, ਉਹਨਾਂ ਨੇ ਇੱਕ ਕੁੜੀ ਸਮਝ ਕੇ ਉਹਨੂੰ ਵਧੀਕੀ ਕੀਤੀ ਆ, ਕਿਸੇ ਬੰਦੇ ਦੇ ਗਲ ਪਾਓ। ਇੱਥੇ ਇੰਨੇ ਜਿਹੜੇ ਡੇਰਿਆਂ ਵਾਲੇ ਆ ਉਹਨਾਂ ਦੇ ਵੱਲੋਂ ਗਲਤ ਕੰਮ ਕੀਤੇ ਜਾਂਦੇ, ਉਹਨਾਂ ਦੇ ਗਲ ਪੈ ਜਾਓ, ਜਾਂ ਉਹਨਾਂ ਨੂੰ ਚੁੰਬੜ ਜਾਓ ਜਾ ਕੇ, ਉਹਨਾਂ ਨੂੰ ਜਾ ਕੇ ਤੁਸੀਂ ਨੁਕਸਾਨ ਪਹੁੰਚਾਓ। ਉਹਨਾਂ ਨੇ ਆਪਦਾ ਪੱਖ ਰੱਖਿਆ, ਉਹਨਾਂ ਨੇ ਠੀਕ ਆਪਦਾ ਪੱਖ ਰੱਖਿਆ, ਪਰ ਜੇ ਹੁਣ ਆਪਾਂ ਕੁੜੀਆਂ ਨੂੰ ਗਾਲਾਂ ਕੱਢੀਏ, ਕੁੜੀਆਂ ਬਾਅਦ ਦੇ ਵਿੱਚ ਉਹਨਾਂ ਬੰਦਿਆਂ ਨੂੰ ਗਾਲਾਂ ਕੱਢੀ ਜਾਣ, ਤੇ ਲੜ ਤਾਂ ਫਿਰ ਵੀ ਪੰਜਾਬੀ ਪੰਜਾਬੀ ਨਾਲ ਹੀ ਰਿਹਾ।
ਹੂੰ
ਆਪਾਂ ਥੋੜ੍ਹਾ ਜਿਹਾ ਇਸ ਗੱਲ ਤੋਂ ਉੱਤੇ ਉੱਠ ਗਏ। ਅੰਮ੍ਰਿਤਸਰ ਦੀ ਇੱਕ ਕੁੜੀ ਨੂੰ ਮੇਰੇ ਖਿਆਲ ਵੀ ਦੋ ਚਾਰ ਗਨਮੈਨ ਮਿਲੇ ਆ। ਹੁਣ ਕਈ ਲੋਕ ਇਹ ਗੱਲ ਕਹਿੰਦੇ ਵੀ ਸਰਕਾਰਾਂ ਜਿਹੜੀਆਂ ਉਹ ਦੇਖੋ ਜੀ ਗੰਦੀਆਂ ਰੀਲਾਂ ਬਣਾਉਣ ਵਾਲੀਆਂ ਨੂੰ ਇਹ ਦਿੰਦੀਆਂ ਗਨਮੈਨ ਤੇ ਚੰਗੇ ਲੋਕਾਂ ਦੀ ਇੱਥੇ ਸਿਕਿਉਰਿਟੀ ਨੂੰ ਖਤਰਾ। ਗੱਲ ਨੂੰ ਆਪਾਂ ਬਰੀਕੀ ਨਾਲ ਸਮਝਿਆ ਕਰੀਏ, ਸਰਕਾਰਾਂ ਨੇ ਉਲਾਂਭੇ ਤੋਂ ਬਚਣ ਦੇ ਲਈ ਹੀ ਸਾਰਾ ਕੁਝ ਕਰਨਾ ਹੁੰਦਾ, ਨੇਕ ਨੀਤੀ ਨਾਲ ਕੁਝ ਵੀ ਨਹੀਂ ਹੁੰਦਾ ਇੱਥੇ। ਨੇਕ ਨੀਤੀ ਨਾਲ ਤਾਂ ਇਕੱਲੇ ਆਪਦਿਆਂ ਨੂੰ ਗਨਮੈਨ ਮਿਲਦੇ ਉੱਥੇ, ਨਿੱਕੇ ਜਿਹੇ ਕੋਈ ਮਾੜੇ ਮੋਟੇ ਅਹੁਦੇ ਵਾਲੇ ਨੂੰ ਪੰਜ ਸੱਤ ਗਨਮੈਨ ਮਿਲ ਜਾਂਦੇ ਆ। ਪਰ ਜੇ ਮੰਨ ਲਓ ਇਹ ਕੁੜੀ ਮਾਰ ਦਿੱਤੀ ਜਾਵੇ, ਜਿਵੇਂ ਕਿ ਖਬਰਾਂ ਆਉਂਦੀਆਂ ਵੀ ਭਾਈ ਧਮਕੀ ਦੇਤੀ, ਆਹ ਕਰਤੀ, ਜੇ ਮੰਨ ਲਓ ਇਹ ਜਾਂ ਕਿਸੇ ਹੋਰ ਨੂੰ ਮਾਰ ਦਿੱਤਾ ਜਾਵੇ ਤੇ ਗੱਲ ਕਿਹਦੇ ਤੇ ਆਉਣੀ? ਸਰਕਾਰ ਤੇ, ਵੀ ਭਾਈ ਅਸੀਂ ਸ਼ਿਕਾਇਤ ਵੀ ਦਿੱਤੀ ਸੀ ਪਰ ਸਾਨੂੰ ਫੇਰ ਨਹੀਂ ਗਨਮੈਨ ਮਿਲੇ, ਹੁਣ ਬੰਦੇ ਨੂੰ ਮਾਰਤਾ ਜਾਂ ਔਰਤ ਨੂੰ ਮਾਰਤਾ।
ਹੂੰ
ਤੇ ਫਿਰ ਗੱਲ ਫਿਰ ਇਸ ਗੱਲ ਤੋਂ ਬਚਣ ਦੇ ਲਈ, ਇਸ ਟੈਗ ਤੋਂ ਬਚਣ ਦੇ ਲਈ ਸਰਕਾਰਾਂ ਜਿਹੜੀਆਂ ਉਹ ਕੋਸ਼ਿਸ਼ ਕਰਦੀਆਂ। ਉਹ ਆਪਾਂ ਸਹਿਮਤ ਹੋਈਏ ਅਸਹਿਮਤ ਹੋਈਏ, ਸਾਡੀ ਇਸ ਗੱਲ ਦੇ ਨਾਲ ਸਰਕਾਰਾਂ ਨੂੰ ਫਰਕ ਨਹੀਂ ਪੈਂਦਾ। ਸੋ ਮੇਰੀ ਬੇਨਤੀ ਹੈ ਭਾਈ ਵੀ ਨਾ ਤਾਂ ਆਪਾਂ ਅੰਮ੍ਰਿਤਪਾਲ ਮਹਿਰੋਂ ਦੇ ਉੱਤੇ ਇਹ ਇਸ ਵੇਲੇ ਟੈਗ ਲਾਈਏ ਵੀ ਉਹਨੇ ਜ਼ਬਰ ਜਨਾਹ ਕੀਤਾ, ਤੇ ਨਾ ਹੀ ਆਪਾਂ ਇਹ ਗੱਲ ਕਹੀਏ ਵੀ ਉਹਨੇ ਬਹੁਤ ਸੂਰਮਗਤੀ ਵਾਲਾ ਕੰਮ ਕੀਤਾ। ਅਦਾਲਤ ਦੇ ਉੱਤੇ ਕੰਮ ਛੱਡਦੇ ਆ, ਪੁਲਿਸ ਦੇ ਉੱਤੇ ਕੰਮ ਛੱਡਦੇ ਹਾਂ। ਹਾਲਾਂਕਿ ਵਕੀਲ ਸਾਹਿਬਾਨ ਦੇ ਵੱਲੋਂ ਗੱਲ ਕਹੀ ਗਈ ਹੈ ਵੀ ਸਾਨੂੰ ਲੱਗਦਾ ਜੀ ਕਿ ਅੰਮ੍ਰਿਤਪਾਲ ਮਹਿਰੋਂ ਦਾ ਜਿਹੜਾ ਉਹ ਜੇਕਰ ਸਰੈਂਡਰ ਕਰਤਾ ਇਹਦਾ ਪੁਲਿਸ ਐਨਕਾਊਂਟਰ ਕਰ ਸਕਦੀ ਹੈ, ਹੋ ਸਕਦਾ ਭਾਈ ਉਹਨਾਂ ਦੇ ਕੋਲੇ ਕੋਈ ਜਾਣਕਾਰੀ ਹੋਵੇ ਇਦਾਂ ਦੀ। ਪਰ ਪੁਲਿਸ ਨੇ ਇਹ ਗੱਲ ਕਹੀ ਹੈ ਜੀ ਕਿ ਅਸੀਂ ਲੁੱਕਆਊਟ ਨੋਟਿਸ ਵੀ ਜਾਰੀ ਕੀਤਾ ਹੋਇਆ, ਗ੍ਰਿਫਤਾਰੀ ਦਾ ਜਿਹੜਾ ਵਾਰੰਟ ਵੀ ਜਾਰੀ ਕੀਤਾ ਹੋਇਆ,
ਵਾਰੰਟ ਵੀ ਕੱਢਿਆ ਹੋਇਆ।
ਹੂੰ
ਤੇ ਅਸੀਂ ਭਾਈ ਦੁਬਈ ਦੇ ਵਿੱਚੋਂ ਉਹਨੂੰ ਲੈ ਕੇ ਆਉਣ ਦੀਆਂ ਕੋਸ਼ਿਸ਼ਾਂ ਕਰਾਂਗੇ, ਸਮਾਂ ਦੱਸੂਗਾ। ਮੈਂ ਇਸੇ ਗੱਲ ਕਰਕੇ ਕਹਿਣਾ ਵੀ ਭਾਈ ਕਿਸੇ ਉੱਤੇ ਕੋਈ ਦਾਅਵਾ ਨਾ ਕਰੋ ਵੀ ਭਾਈ ਇਹਨੇ ਐਉਂ ਕਰ ਹੀ ਦੇਣਾ ਤੇ ਆਹ ਚੰਗਾ ਤੇ ਆਹ ਮਾੜਾ। ਜਿਹਨੂੰ ਤੁਸੀਂ ਅਕਸਰ ਬਹੁਤ ਚੰਗਾ ਕਹਿੰਦੇ ਆ ਉਹ ਵਿੱਚੋਂ ਹੋਰ ਹੀ ਕੁਝ ਨਿਕਲਦਾ ਹੁੰਦਾ। ਜਿਹਨੂੰ ਤੁਸੀਂ ਬਹੁਤ ਮਾੜਾ ਕਹਿੰਦੇ ਹੁੰਦੇ, ਪਾਣੀ ਪੀ ਪੀ ਕੇ ਨਿੰਦਦੇ ਹੁੰਦੇ, ਕਈ ਵਾਰ ਉਹ ਇੰਨੀ ਵਧੀਆ ਗੱਲ ਕਰ ਜਾਂਦਾ ਤੁਹਾਨੂੰ ਆਪਣੇ ਆਪ ਤੇ ਸ਼ਰਮਿੰਦਗੀ ਹੁੰਦੀ ਹੈ। ਮੈਂ ਤੁਹਾਨੂੰ ਇੱਕ ਨਿੱਕੀ ਜਿਹੀ ਉਦਾਹਰਨ ਹੋਰ ਦਿੰਦਾ।
ਹਾਂਜੀ, ਏਦਾਂ ਹੀ ਹੈ ਜੀ।
ਆਹ ਦੇਖੋ ਜੀ, ਹੁਣੇ ਡਾਕਟਰ ਰਵਜੋਤ ਦੀਆਂ ਉਹਦੀ ਸਾਬਕਾ ਘਰਵਾਲੀ ਦੇ ਨਾਲ ਤਸਵੀਰਾਂ ਵਾਇਰਲ ਹੋਈਆਂ।
ਉਹਨੇ ਇਹ ਗੱਲ ਕਹੀ ਜੀ ਕਿ ਇਹ ਤਾਂ ਮੇਰੀ ਅੱਠ ਦਸ ਸਾਲ ਪੁਰਾਣੀ ਜਿਹੜੀ ਆ ਪਹਿਲਾਂ ਵਾਲੀ ਘਰ ਵਾਲੀ, ਉਹਦੇ ਨਾਲ ਮੇਰੀਆਂ ਨਿੱਜੀ ਤਸਵੀਰਾਂ ਤੇ ਸ਼ਰੀਕੇਬਾਜ਼ੀ, ਜਿਹੜੀ ਸਿਆਸੀ ਸ਼ਰੀਕੇਬਾਜ਼ੀ, ਉਹਦੇ ਕਰਕੇ ਆ ਕੁਝ ਹੋਇਆ।
ਹੂੰ
ਪੰਜਾਬ ਦੇ ਕਿੰਨੇ ਲੋਕਾਂ ਨੇ, ਘੱਟੋ ਘੱਟ ਦਸ ਬੰਦਿਆਂ ਨੇ ਤਾਂ ਮੈਨੂੰ ਹੀ ਉਹ ਫੋਟੋ ਭੇਜ ਦਿੱਤੀਆਂ, ਆਹ ਦੇਖੋ ਇਹ ਆਮ ਆਦਮੀ ਪਾਰਟੀ ਨੇ ਕੀ ਕੀਤਾ। ਮੇਰਾ ਕੀ ਇੰਟਰਸਟ ਹੈ ਇਹਦੇ ਵਿੱਚ? ਉਹਦੀਆਂ ਜੇ ਤਾਂ ਕਿਸੇ ਔਰਤ ਨੇ ਦੋਸ਼ ਲਾਏ ਹੋਣ ਤਾਂ ਮੈਂ ਕਹਾਂ ਜੀ ਕਿ ਔਰਤ ਨਾਲ ਧੱਕਾ ਹੋਇਆ। ਜਦੋਂ ਔਰਤ ਨੇ ਇਹ ਗੱਲ ਕਹਿ ਰਹੀ ਤਾਂ ਮੈਂ ਵਿੱਚ ਕਾਹਤੋਂ ਠਿੰਗ ਮਠਿੰਗੀ ਹੋਣ ਵਾਲਿਆਂ ਦੇ ਵਿੱਚ ਪੈਣਾ? ਲੋਕਾਂ ਨੂੰ ਕਾਹਲ ਇੰਨੀ ਸੀ, ਬਾਅਦ ਦੇ ਵਿੱਚ ਡਾਕਟਰ ਰਵਜੋਤ ਦਾ ਬਿਆਨ ਆ ਗਿਆ ਕਿ ਭਾਈ ਫਿਰ ਕਿਸੇ ਨੇ ਮਾਫੀ ਨਹੀਂ ਮੰਗੀ ਵੀ ਭਾਈ ਮੈਂ ਗਲਤੀ ਕਰ ਲਈ, ਮੈਂ ਕਾਹਲੀ ਦੇ ਵਿੱਚ ਅੱਗ ਲੱਗੀ ਵਾਲਿਆਂ ਨੂੰ ਉਹਨੂੰ ਵੀ ਭੇਜਤੀ ਚੀਜ਼, ਇਹਨੂੰ ਵੀ ਭੇਜਤੀ। ਮੇਰੀ ਬੇਨਤੀ ਇਹ ਆ, ਹੁਣ ਕਈ ਲੋਕ ਇਹ ਗੱਲ ਕਹਿੰਦੇ ਵੀ ਕਮਲ ਕੌਰ ਦੀ ਇੱਕ ਨੀਲੀ ਵੀਡੀਓ ਸਾਹਮਣੇ ਆ ਗਈ, ਉਹਨੇ ਜੀ ਆਹ ਕਰਤੂਤ ਕੀਤੀ, ਉਹ ਵੀ ਸਾਹਮਣੇ ਆ ਗਈ।
ਹੂੰ
ਰੱਬ ਦਾ ਵਾਸਤਾ, ਪੰਜਾਬ ਦੇ ਬਹੁਤ ਸਾਰੇ ਮੁੱਦੇ ਹੋਰ ਆ, ਉਹਦੇ ਨਾਲ ਜੋ ਹੋਇਆ ਜਿਹਨੇ ਕੀਤਾ ਉਹ ਜਾਣੇ। ਅਸ਼ਲੀਲਤਾ ਆਪਦੇ ਸਿਰਾਂ ਦੇ ਵਿੱਚੋਂ ਆਪਾਂ ਮੁਕਾਈਏ। ਮੈਨੂੰ ਸੱਚ ਇੱਕ ਸੱਜਣ ਨੇ ਗੱਲ ਕਹੀ, ਕਹਿੰਦਾ ਜੀ ਇਹ ਜ਼ਰੂਰੀ ਥੋੜ੍ਹੀ ਆ ਵੀ ਜਿਹੜੇ ਉਹਦੇ ਫੋਲੋਅਰ ਵਧੇ ਆ ਮਰਨ ਤੋਂ ਬਾਅਦ ਵੀ ਉਹ ਪੰਜਾਬੀ ਹੋਣ। ਬਾਈ ਜੀ ਇਹਦੇ ਲਈ ਕਿਹੜਾ ਕੋਈ ਪੱਚੀ ਤਰ੍ਹਾਂ ਦੇ ਤਾਲੇ ਲੱਗੇ ਆ, ਜਾ ਕੇ ਚੈੱਕ ਕਰ ਲਓ ਵੀ ਜਿਹੜੇ ਫੋਲੋਅਰ ਆ ਉਹਦੇ ਵਿੱਚ ਪੰਜਾਬੀ ਕਿੰਨੇ ਤੇ ਗੈਰ ਪੰਜਾਬੀ ਕਿੰਨੇ ਆ, ਤਾਂ ਪਤਾ ਲੱਗ ਜਾਣਾ। ਪਰ ਸਮਾਂ ਲਾਓ ਨਾ, ਸਾਰਾ ਕੁਝ ਮੇਰੇ ਕੋਲੋਂ ਜਾਂ ਕਿਸੇ ਹੋਰ ਦੇ ਕੋਲੋਂ ਕਾਹਤੋਂ ਭਾਲਦੇ? ਸਮਾਂ ਖਰਚੋ ਤੇ ਵਿੱਚੋਂ ਉਹਦੀ ਕੋਈ ਤਰਕ ਦੇ ਨਾਲ ਗੱਲ ਕਰ ਲਓ ਆਪਾਂ। ਪਰ ਮੈਂ ਤੁਹਾਨੂੰ ਇੱਕ ਗੱਲ ਸਿਰਫ ਕਹਿਣੀ ਚਾਹੁੰਦਾ ਅਖੀਰ ਤੇ, ਇੱਕ ਵੀਡੀਓ ਦੇਖੀ ਮੈਂ ਪਿਛਲੇ ਦਿਨ, ਬੜੀ ਵਧੀਆ ਸੀ, ਧੰਨਵਾਦ ਉਹਨਾਂ ਦਾ। ਉਹਨਾਂ ਨੇ ਉਦਾਹਰਨ ਦਿੱਤੀ ਇੱਕ ਇੰਟਰਵਿਊ ਦੇਣ ਵਾਲੇ ਨੇ, ਉਹ ਕਹਿੰਦਾ ਜੀ ਕਿ ਇੱਕ ਵਾਰੀ ਇੱਕ ਬੱਚੇ ਨੇ ਦੂਜੇ ਕੋਲੋਂ ਪੈਨ ਮੰਗਿਆ ਤੇ ਜਿਵੇਂ ਆਪਾਂ ਵਗਾ ਕੇ ਮਾਰਦੇ ਹੁੰਦੇ ਆਹ ਲੈ ਫੜ ਲਈ, ਫਿਰ
ਹੂੰ ਵਗਾਟਾ ਮਾਰਿਆ।
ਉਹਨੇ ਜਦੋਂ ਪੈਨ ਉਹਦੇ ਕੋਲੇ ਡਿੱਗਿਆ ਜਾ ਕੇ ਨੇੜੇ, ਤਾਂ ਅਧਿਆਪਕ ਨੇ ਪੈਨ ਚਲਾ ਕੇ ਮਾਰਨ ਵਾਲੇ ਬੱਚੇ ਦਾ ਹਯਾ ਲਾਇਆ ਵੀ ਤੁਹਾਨੂੰ ਪਤਾ ਵੀ ਕਲਮ ਦੀ ਕੀ ਅਹਿਮੀਅਤ ਹੁੰਦੀ ਆ।
ਹੂੰ
ਇਸ ਕਲਮ ਦੇ ਨਾਲ ਗੁਰੂ ਨਾਨਕ ਸਾਹਿਬ ਨੇ ਬਾਣੀ ਰਚੀ ਆ, ਇਸ ਕਲਮ ਦੇ ਨਾਲ ਗੁਰੂ ਗ੍ਰੰਥ ਸਾਹਿਬ ਜੀ ਲਿਖੇ ਗਏ ਆ, ਇਸ ਕਲਮ ਦੇ ਨਾਲ ਭਗਵਤ ਗੀਤਾ ਲਿਖੀ ਗਈ ਆ, ਇਸ ਕਲਮ ਦੇ ਨਾਲ ਦੁਨੀਆ ਦੇ ਮਹਾਨ ਗ੍ਰੰਥ ਲਿਖੇ ਗਏ ਆ। ਤੇ ਜੇ ਤੁਹਾਨੂੰ ਕਲਮ ਦੀ, ਪੈਨ ਦੀ ਇੱਜ਼ਤ ਨਹੀਂ ਕਰਨੀ ਆਉਂਦੀ, ਸਤਿਕਾਰ ਨਹੀਂ ਕਰਨਾ ਆਉਂਦਾ, ਤੇ ਫਿਰ ਤੁਸੀਂ ਕਾਹਦੇ ਮਨੁੱਖ ਹੋ? ਕਿੰਨੀ ਸੋਹਣੀ ਗੱਲ ਕਹੀ ਆ। ਉਵੇਂ ਹੀ ਜੇਕਰ ਤੁਹਾਨੂੰ ਬੋਲਣ ਦੀ ਜਾਚ ਨਹੀਂ, ਮੂੰਹ ਦੇ ਵਿੱਚੋਂ ਸ਼ਬਦ ਕਿਹੜੇ ਕੱਢਣੇ ਆ, ਤੇ ਫਿਰ ਤੁਸੀਂ ਕਾਹਦੇ ਪੰਜਾਬੀ ਹੋ ਤੇ ਕਿਹੜੇ ਗੁਰੂ ਵਾਲੇ ਹੋ?
ਅੱਛਾ ਜੀ।
ਅੱਛਾ, ਉਹਨਾਂ ਦਾ ਕਹਿਣ ਦਾ ਮਕਸਦ ਹੈ ਇਹ ਕਿ ਤੁਸੀਂ ਇਸ ਟਾਈਮ ਨਾ ਉਹ ਕਹਿੰਦੇ ਪਏ ਨੇ ਦੋ ਪਾਰਟੀਆਂ ਬਣ ਗਈਆਂ, ਇੱਕ ਉਹ ਜਿਹੜੇ ਉਹਨਾਂ ਨੂੰ ਚੰਗਾ ਕਹਿ ਰਹੇ, ਇੱਕ ਉਹ ਜਿਹੜੇ ਉਹਨਾਂ ਨੂੰ ਮੰਦਾ ਕਹਿੰਦੇ ਪਏ ਨੇ।
ਹਾਂਜੀ। ਇੱਕ ਉਹ ਜਿਹੜੇ ਅੰਮ੍ਰਿਤਪਾਲ ਦੇ ਨਾਲ ਨੇ, ਇੱਕ ਉਹ ਜਿਹੜੇ ਕਿ ਕਹਿੰਦੇ ਸਨ ਕਿ ਉਹਦੇ ਨਾਲ ਜ਼ਿਆਦਤੀ ਹੋਈ ਹੈ ਜਾਂ ਜੋ ਵੀ।
ਉਹ ਉਹਨਾਂ ਦਾ ਮੌਕਫ ਹੈ ਕਿ ਉਹ ਕਹਿਣਾ ਚਾਹੁੰਦੇ ਪਏ ਨੇ ਕਿ ਤੁਸੀਂ ਇਹ ਵਾਲੀ ਜੰਗ ਨਾ ਲੜੋ, ਤੁਸੀਂ ਸੋਸ਼ਲ ਮੀਡੀਆ ਤੇ ਆਪਣੀ ਇੱਕ ਜੰਗ ਛੇੜ ਕੇ ਬਹਿ ਗਏ ਹੋ ਕਿ ਉਹ ਚੰਗਾ ਏ ਤੇ ਉਹ ਮਾੜਾ ਏ, ਉਹਨੇ ਇਹ ਕੀਤਾ, ਉਹਨੇ ਉਹਦੇ ਨਾਲ ਜ਼ਿਆਦਤੀ ਕਰਕੇ ਉਹਨੂੰ ਮਾਰਤਾ ਜਾਂ ਜੋ ਵੀ ਕਰ ਦਿੱਤਾ।
ਹੂੰ ਉਹ ਮੰਨਦਾ ਹੈ। ਹੂੰ ਹੂੰ
ਠੀਕ ਹੈ, ਇਹ ਤੁਸੀਂ ਆਪਣੇ ਕੋਲੋਂ ਵਿਚਾਰ ਨਾ ਕਰੋ, ਤੁਸੀਂ ਪੁਲਿਸ ਦੀ ਰਿਪੋਰਟ ਆਣੀ ਹੈ, ਰਿਪੋਰਟਾਂ ਆਉਣਗੀਆਂ, ਉਹਦੇ ਤੋਂ ਸਾਬਤ ਹੋ ਜਾਣਾ ਕੌਣ ਸਹੀ ਸੀ ਤੇ ਕੌਣ ਗਲਤ ਸੀ।
ਹਾਂਜੀ। ਕੌਣ ਗਲਤ ਹੈ, ਏਦਾਂ ਹੀ ਹੈ।
ਠੀਕ ਹੈ, ਇਹ ਤੇ ਰਿਪੋਰਟਾਂ ਤੇ ਡਿਪੈਂਡ ਕਰਦਾ, ਜਦੋਂ ਰਿਪੋਰਟਾਂ ਆਉਣਗੀਆਂ ਤੇ ਫਿਰ ਕਾਨੂੰਨ ਵੀ ਬਣੇ ਹੋਏ ਨੇ, ਫਿਰ ਕਾਨੂੰਨ।
ਕਿਉਂਕਿ ਹਰ ਚੀਜ਼ ਦੀ ਉਹਨਾਂ ਨੇ ਕਿਹਾ ਅਸੀਂ ਰਿਪੋਰਟ ਕਰਵਾਈ ਹੈ, ਠੀਕ ਹੈ ਹਰ।
ਹਾਂ, ਦੇਖੋ ਜੀ, ਆਪਣਾ ਕਤਲ ਤੇ ਕੀਤਾ, ਕਤਲ ਦੀ ਸਜ਼ਾ ਤੇ ਮਿਲਣੀ ਮਿਲਣੀ ਹੈ, ਤੇ ਗੱਲ ਇੱਕ ਖਤਮ ਹੋ ਗਈ।
ਹਾਂਜੀ, ਬਿਲਕੁਲ ਏਦਾਂ ਹੀ ਹੈ।
ਲੇਕਿਨ ਉਹਦੇ ਪਿੱਛੇ ਹੁਣ ਵਜ੍ਹਾ ਕੀ ਹੈ, ਇਹ ਵਜ੍ਹਾ ਬਾਅਦ ਚੋਂ ਸਮਝ ਆਣੀ ਹੈ।
ਇਹ ਬਾਅਦ ਚੋਂ ਆਏਗੀ।
ਇਹ ਹੁਣ ਆਪਾਂ ਤੁਹਾਡੇ ਵਰਗੇ, ਤੁਹਾਡੇ ਸਾਡੇ ਵਰਗੇ ਲੋਕ ਨੇ ਜਿਹੜੇ ਆਪਣੇ ਕੋਲੋਂ ਆਪਣੇ ਵਿਚਾਰ ਜਿਹੜੇ ਨੇ ਉਹ ਔਨ the camera ਆ ਕੇ ਕਰੀ ਜਾ ਰਹੇ ਨੇ ਕਿ ਸਿੱਖ ਸਿੱਖਾਂ ਨੂੰ ਮਾਰਨ ਵਾਲੀ ਗੱਲ ਕੀਤੀ ਜਾ ਰਹੀ ਹੈ, ਕਿ ਵਿੱਚ ਹੀ ਇੱਕ ਐਸੀ ਜੰਗ ਚੱਲ ਪਈ ਹੈ ਜਿਹੜੇ ਅੱਧੇ ਉਹਦੇ ਵੱਲ ਹੋ ਗਏ ਨੇ, ਅੱਧੇ ਉਹਦੇ ਵੱਲ ਨੇ, ਕੋਈ ਉਹਦੀ ਸਾਈਡ ਲੈ ਰਿਹਾ, ਕੋਈ ਉਹਦੀ ਸਾਈਡ ਲੈਂਦਾ ਪਿਆ।
ਹਾਂਜੀ ਹਾਂਜੀ ਜੀ, ਇਦਾਂ ਹੀ ਹੈ। ਅੱਧੇ ਉਧਰ ਹੋ ਗਏ ਨੇ।
ਤੇ ਉਹ ਇਹ ਕਹਿੰਦੇ ਪਏ ਕਿ ਬੇਨਤੀ ਕਰਦੇ ਪਏ ਨੇ ਕਿ ਤੁਸੀਂ ਇਸ ਤਰ੍ਹਾਂ ਦੀ ਕੋਈ ਗੱਲਬਾਤ ਨਾ ਕਰੋ, ਤੁਸੀਂ ਖਾਮੋਸ਼ ਰਹੋ, ਕਾਨੂੰਨ ਹੈਗਾ, ਕਾਨੂੰਨ ਇਸ ਗੱਲ ਦੀ ਪੂਰੀ ਜਾਂਚ ਕਰੇਗਾ, ਪੂਰੀਆਂ ਰਿਪੋਰਟਾਂ ਨੇ ਜਿਹੜੀਆਂ ਔਨ the camera ਪੇਸ਼ ਕਰੇਗਾ ਤੇ ਸਭ ਬੰਦਿਆਂ ਨੂੰ ਪਤਾ ਲੱਗ ਜਾਏਗਾ, ਪੂਰੀ ਦੁਨੀਆ ਨੂੰ ਪਤਾ ਲੱਗ ਜਾਏਗਾ ਇਹਨੂੰ ਮਾਰਨ ਦੀ ਕਾਰਨ ਕੀ ਬਣਿਆ ਤੇ ਕੀ ਨਹੀਂ ਬਣਿਆ।
ਆਪ ਹੀ ਕਰੇਗਾ। ਹਾਂਜੀ, ਕੀ ਵਜ੍ਹਾ ਬਣੀ ਹੈ। ਜਿੱਦਾਂ ਕਿ ਉਹਨਾਂ ਨੇ ਆਖਿਆ, ਉਹਨਾਂ ਨੇ ਕਿਹਾ ਕਿ ਤੁਸੀਂ ਆਪਣੇ ਮੂੰਹ ਚੋਂ ਇਦਾਂ ਦੇ ਲਫ਼ਜ਼ ਨਾ ਕੱਢੋ ਕਿ ਜਿਹਦਾ ਤੁਹਾਨੂੰ ਬਾਅਦ ਚੋਂ ਪਛਤਾਵਾ ਹੋਵੇ, ਠੀਕ ਹੈ, ਕਿਉਂਕਿ ਹਜੇ ਸੱਚਾਈ ਦਾ ਨਾ ਬਿਹਤਰ ਸਾਨੂੰ ਪਤਾ ਤੇ ਨਾ ਉਹਨਾਂ ਨੂੰ ਪਤਾ ਹੈ।
ਇਸੇ ਤਰ੍ਹਾਂ ਹੀ ਹੈ। ਤੁਸੀਂ ਤੁਸੀਂ ਕਿਸੇ ਨੂੰ ਬੁਰਾ ਕਹਿ ਲਵੋ, ਉਹ ਕੱਲ੍ਹ ਨੂੰ ਠੀਕ ਨਿਕਲ ਆਏ, ਜਿਹਨੂੰ ਠੀਕ ਕਹਿੰਦੇ ਪਏ ਉਹ ਬੁਰਾ ਨਿਕਲ ਆਵੇ ਤੇ ਫਾਇਦਾ ਕੋਈ ਨਹੀਂ।
ਹਾਂਜੀ, ਉਹ ਬੁਰਾ ਨਿਕਲ ਆਵੇ।
ਇਸ ਲਈ ਖਾਮੋਸ਼ ਰਹੋ ਤੇ ਇੰਤਜ਼ਾਰ ਕਰੋ ਉਸ ਟਾਈਮ ਦਾ, ਜਦੋਂ ਪਤਾ ਚੱਲੇਗਾ, ਸਾਰੀ ਦੁਨੀਆ ਨੂੰ ਪਤਾ ਚੱਲ ਜਾਏਗਾ ਇਹਦੀ ਵਜ੍ਹਾ ਕੀ ਬਣੀ ਤੇ ਕੀ ਨਹੀਂ ਬਣੀ।
ਇੰਤਜ਼ਾਰ ਕਰੋ। ਹਾਂਜੀ, ਤੇ ਜ਼ਾਹਿਰੀ ਗੱਲ ਹੈ ਜਦੋਂ ਰਿਪੋਰਟਾਂ ਆਉਣਗੀਆਂ ਹਰ ਕਿਸੇ ਦੇ ਸਾਹਮਣੇ।
ਤੇ ਉਹ ਅੰਮ੍ਰਿਤਪਾਲ ਜੀ ਦੇ ਭੱਜਣ ਦੀ ਗੱਲ ਕਰਦੇ ਪਏ ਨੇ ਕਿ ਭੱਜ ਕੇ ਦੁਬਈ ਚਲੇ ਗਏ। ਮੇਬੀ ਉਹਨਾਂ ਨੂੰ ਮਤਲਬ ਕਿ ਇਸ ਗੱਲ ਦਾ ਡਰ ਹੋਵੇ ਕਿ ਉਹਨਾਂ ਨੂੰ ਆਪਣਾ ਉਹਨੂੰ ਉਹਨਾਂ ਕਰ ਦਿੱਤਾ ਜਾਏ, ਕਿ ਉਹਨੂੰ ਕਹਿੰਦੇ ਨੇ ਸ਼ੂਟ ਨਾ ਕਰ ਦਿੱਤਾ ਜਾਏ, ਪੁਲਿਸ ਵੱਲੋਂ ਆਰਡਰ ਨਾ ਹੋ ਜਾਏ।
ਸ਼ੂਟ ਨਾ ਕਰ ਦਿੱਤਾ ਜਾਏ ਨਾ। ਹਾਂਜੀ, ਉਹੀ ਨਾ, ਤਾਂ ਕਰਕੇ ਕਿਉਂਕਿ ਹਜੇ ਕਨਫਰਮ ਕਿਸੇ ਨੂੰ ਵੀ ਨਹੀਂ ਪਤਾ ਕਿ ਮੇਨ ਕੀ ਵਜ੍ਹਾ, ਕੀ ਮੁੱਦਾ ਕੀ ਹੈ।
ਠੀਕ ਹੈ, ਹਰ ਬੰਦਾ ਆਪਣੀ ਸੇਵਲੀ ਸੇਵ ਕਰਦਾ ਆਪਣੇ ਆਪ ਨੂੰ।
ਉਹ ਤੇ ਹੁਣ ਰਿਪੋਰਟਾਂ ਆਉਣਗੀਆਂ ਤੇ ਫਿਰ ਪਤਾ ਚੱਲੇਗਾ।
ਜਦੋਂ ਔਨ ਦਾ ਕੈਮਰਾ ਆ ਕੇ ਉਹ ਜਦੋਂ ਰਿਪੋਰਟਾਂ ਸਾਰੀ ਆ ਜਾਣਗੀ, ਵਜ੍ਹਾ ਸਾਹਮਣੇ ਆ ਜਾਏਗੀ, ਮੇਬੀ ਉਹ ਗ੍ਰਿਫਤਾਰੀ ਦੇ ਦੇਣ, ਮੇਬੀ ਨਾ ਦੇਣ, ਉਹ ਇੱਕ ਬਾਅਦ ਦੀਆਂ ਗੱਲਾਂ ਨੇ।
ਉਹ ਗ੍ਰਿਫਤਾਰੀ ਖੁਦ ਦੇ ਦੇਣ, ਸਿਲੰਡਰ ਦੇ ਦੇਣ। ਹਾਂਜੀ, ਬਿਲਕੁਲ।
ਪਹਿਲੇ ਤੇ ਇਹ ਇੰਤਜ਼ਾਰ ਕਰੋ ਕਿ ਰਿਪੋਰਟਾਂ ਦੇ ਵਿੱਚ ਕੀ ਆਂਦਾ ਤੇ ਕੀ ਨਹੀਂ ਆਂਦਾ।
ਕੀ ਆਂਦਾ ਕੀ ਨਹੀਂ।
ਇਹ ਬੜੀਆਂ ਚੰਗੀਆਂ ਗੱਲਾਂ ਸ਼ੇਅਰ ਕੀਤੀਆਂ ਸਾਡੇ ਨਾਲ, ਜਿਹੜਾ ਮਤਲਬ ਕਿ ਸਾਨੂੰ ਵੀ ਨੌਲੇਜ ਹੋਇਆ ਇਸ ਗੱਲ ਦਾ ਕਿ ਕੀ ਕੀ ਚੱਲਦਾ ਪਿਆ ਪੰਜਾਬ ਦੇ ਵਿੱਚ, ਕੀ ਨਹੀਂ ਚੱਲਦਾ ਪਿਆ।
ਬਿਲਕੁਲ ਬਿਲਕੁਲ ਇਦਾਂ ਹੀ ਹੈ ਜੀ। ਤੇ ਬਾਕੀ ਜੀ ਆਪਣੇ ਵੀਵਰਸ ਨੂੰ ਪੁੱਛ ਲੈਂਦੇ ਆ ਜੀ ਇਸ ਵੀਡੀਓ ਦੇ ਬਾਰੇ ਉਹਨਾਂ ਦੀ ਕੀ ਰਾਏ ਹੈ, ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਅਗਲੀ ਵੀਡੀਓ ਵਿੱਚ, ਆਪਣਾ ਬਹੁਤ ਸਾਰਾ ਖਿਆਲ ਰੱਖੋ। ਗੁੱਡ ਬਾਏ, ਟੇਕ ਕੇਅਰ, ਅੱਲਾ ਹਾਫਿਜ਼।
ਅੱਲਾ ਹਾਫਿਜ਼।